Civil surgeon anti malaria team ਵੱਲੋਂ ਨਿਮਲਾ ਐਵੀਨਿਊ ਵਿੱਚ ਡੇਂਗੂ ਅਤੇ ਚਿਕਨਗੁਨੀਆ ਪ੍ਰਤੀ ਆਮ ਜਨਤਾ ਨੂੰ ਜਾਗਰੂਕਤਾ ਦਾ ਸੰਦੇਸ਼ ਦਿੱਤਾ ਗਿਆ ਅਤੇ ਇਲਾਕੇ ਵਿੱਚ ਸਪਰੇਅ ਕੀਤੀ ਗਈ। ਇਸ ਮੌਕੇ ਨਗਰ ਨਿਗਮ ਸਿਹਤ ਵਿਭਾਗ ਡਾਕਟਰ ਰਮਾ ਆਪਣੀ ਟੀਮ ਨਾਲ ਪਹੁੰਚੇ ਅਤੇ ਨਿਮਲਾ ਐਵੀਨਿਊ ਦਾ ਦੌਰਾ ਕੀਤਾ ਤੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਸੁਣੀਆਂ ਅਤੇ ਆਪਣੀ ਟੀਮ ਨੂੰ ਤੁਰੰਤ ਹੱਲ ਕਰਨ ਲਈ ਕਿਹਾ। ਇਸ ਮੌਕੇ ਸਮਾਜ ਸੇਵਕ ਹਰਪ੍ਰੀਤ ਸਿੰਘ ਸੰਧੂ, ਰਾਜੀਵ ਅਰੋੜਾ, ਸੁਖਦੇਵ ਸਿੰਘ ਖਾਲਸਾ, ਗਗਨ ਸ਼ਰਮਾ, ਜਗਪ੍ਰੀਤ ਸਿੰਘ ਅਤੇ ਇਲਾਕੇ ਦੇ ਕੌਂਸਲਰ ਤਰਨਜੀਤ ਬੋਬੀ ਮੌਜੂਦ ਸਨ।
ਲੋਕਾਂ ਦੀ ਸਮੱਸਿਆ ਅੱਜ ਦੀ ਸਮੱਸਿਆ ਨਹੀਂ, ਇਹ ਤਿੰਨ ਮਹੀਨੇ ਤੋਂ ਪ੍ਰੋਪਰ ਸਮੱਸਿਆ, ਜਿਹੜਾ ਸੀਵਰ ਪ੍ਰਣਾਲੀ ਬਿਲਕੁਲ ਠੱਪ ਆ। ਸਾਰ ਮਹੱਲੇ 'ਚ, ਗਲੀ 'ਚ, ਮੇਰੀ ਉਨਾਸੀ ਨੰਬਰ ਵਾਰਡ 'ਚ ਪਾਣੀ ਭਰਿਆ, ਲੋਕਾਂ ਦੇ ਘਰਾਂ 'ਚ ਪਾਣੀ ਵੜਨ ਡਿਆ। ਅਸੀਂ ਇਹਨਾਂ ਨੂੰ ਤਿੰਨ ਮਹੀਨੇ ਹੋ ਗਏ ਆ, ਐਕਸੀਅਨ ਸਾਹਿਬ ਨੂੰ ਅਸੀਂ ਧਰਨਾ ਵੀ ਲਾਇਆ, ਥੋੜ੍ਹੇ ਦਿਨ ਹੋਏ ਆ ਆਪਣੇ ਅੱਠ ਨੰਬਰ ਜ਼ੋਨ ਕਾਰਪੋਰੇਸ਼ਨ 'ਚ। ਮੇਅਰ ਸਾਹਿਬ ਨੂੰ ਸੱਦਿਆ, ਡਿਸਪੋਜ਼ੇਬਲ ਦਾ ਸਾਰਾ ਹਾਲ ਵਿਖਾਇਆ। ਡਿਪਟੀ ਮੇਅਰ ਸਾਹਿਬ ਵੀ ਆਏ, ਉਹਨਾਂ ਨੇ ਸਾਰਾ ਡਿਸਪੋਜ਼ੇਬਲ ਦਾ ਹਾਲ, ਸਾਡੇ ਵਾਰਡ ਦਾ ਹਾਲ ਸੁਣਾਇਆ। ਮੇਰੀ ਵਾਰਡ ਬਿਲਕੁਲ ਹੀ ਸਾਰੀ ਪਾਣੀ ਨਾਲ ਡੱਕੀ ਆ। ਉਧਰੋਂ ਬਰਸਾਤਾਂ ਹੋਣੇ, ਥਾਂ ਥਾਂ ਤੇ ਮੱਛਰ ਖਲੋਤਾ। ਰੋਜ਼ ਤੁਹਾਨੂੰ ਫੋਟੋਆਂ ਪੈਣੀਆਂ ਨਿਮਲਾ ਮਿਲ ਦੀਆਂ, ਕੋਹਲੂ ਹੱਥ ਲਾਉਣੇ ਪੁਰਾਣੇ ਨਾਲ ਸ਼ਿਵ ਮੰਦਰ ਵਾਲੀ ਗਲੀ ਦੀਆਂ, ਮਤਲਬ ਤਕਰੀਬਨ ਉਨਾਸੀ ਨੰਬਰ ਸਾਰੀ ਪਾਣੀ 'ਚ ਡੁੱਬੀ ਆ। ਥਾਂ ਥਾਂ ਤੇ ਘਾਹ ਉੱਗਿਆ ਡੇਢ ਡੇਢ ਦੋ ਦੋ ਫੁੱਟ, ਸੜਕਾਂ ਟੁੱਟੀਆਂ ਪਈਆਂ। ਇੱਥੇ ਕੋਈ ਕਿਸੇ ਦੀ ਸੁਣਵਾਈ ਨਹੀਂ। ਮੈਂ ਹਾਰ ਗਿਆ ਇਹਨਾਂ ਨੂੰ ਕੰਪਲੇਂਟਾਂ ਦੇ ਦੇ, ਪਰ ਸਾਡੀ ਕੋਈ ਸੁਣਵਾਈ ਨਹੀਂ। ਹੁਣ ਫਿਰ ਮੈਡਮ ਆਏ, ਸਾਡੇ ਡਾਕਟਰ ਸਾਹਿਬ ਆਏ ਆ, ਰਮਾ ਮੈਡਮ ਆਏ ਆ, ਉਹ ਵੀ ਸਾਰਾ ਹਾਲ ਦੇਖ ਗਏ ਆ। ਅਸੀਂ ਤਾਂ ਬੇਨਤੀ ਕਰ ਸਕਦੇ ਕੋਈ ਪ੍ਰਸ਼ਾਸਨ ਨੇ ਕਰਨਾ ਜੋ ਕਰਨਾ ਵਾ।
ਸਮੱਸਿਆ ਜੀ ਇੱਥੇ ਪਾਣੀ ਦੀ ਬਹੁਤ ਆ ਰਹੀ ਹੈ ਜੀ, ਇਹ ਆਪਣਾ ਕਾਰਪੋਰੇਸ਼ਨ ਦੀ ਬਹੁਤ ਸਮੱਸਿਆ ਆ ਰਹੀ ਹੈ। ਸੀਵਰੇਜ ਤੋਂ ਬੈਕ ਆ ਰਿਹਾ ਜੀ, ਘਰਾਂ 'ਚ ਪਾਣੀ ਆ ਰਿਹਾ। ਇਹਦੇ ਕਰਕੇ ਮੱਛਰ ਡੇਂਗੂ ਫੈਲ ਸਕਦਾ ਹੈ, ਬਹੁਤ ਬਿਮਾਰੀਆਂ ਦਾ ਕਾਰਨ ਇਹੀ ਹੈ ਜੀ। ਅਤੇ ਕਾਰਪੋਰੇਸ਼ਨ ਆਪਣਾ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਜੀ, ਧਰਨੇ ਧੁਰਨੇ ਲਾ ਕੇ ਹੀ ਹਟ ਗਏ ਆ। ਕੋਈ ਐਸੀ ਕੋਈ ਜੇਈ ਕੋਈ ਸੁਣਦਾ ਨਹੀਂ ਹੈ ਜੀ। ਇਸ ਕਰਕੇ ਆਪਾਂ ਹੈਲਥ ਡਿਪਾਰਟਮੈਂਟ ਸੱਦਿਆ ਜੀ, ਉਹ ਆਪਣਾ ਇੱਥੇ ਸਪਰੇਅ ਕਰਦੇ ਪਏ ਆ ਮੱਛਰ ਡੇਂਗੂ ਦੀ। ਆਪਾਂ ਆਪਣਾ ਖਿਆਲ ਰੱਖਦੇ ਪਏ ਹਾਂ। ਬਾਕੀ ਸਰਕਾਰ ਨੂੰ ਵੀ ਚਾਹੀਦਾ ਕਿ ਕਾਰਪੋਰੇਸ਼ਨ ਦਾ ਕੰਮ ਕਰਾਇਆ ਜਾਵੇ, ਜੋ ਕਿ ਬੈਕ ਪਾਣੀ ਆਉਂਦਾ ਘਰਾਂ 'ਚ, ਉਹਦੀ ਸਮੱਸਿਆ ਹੱਲ ਕੀਤਾ ਜਾਵੇ।
ਸਮੱਸਿਆ ਸਰ ਇਹ ਆ ਰਹੀ ਹੈ ਜੀ ਕਿ ਸਾਡੀ ਕਲੋਨੀ ਦੇ ਵਿੱਚ ਸੀਵਰੇਜ ਬੰਦ ਹੈ ਅਤੇ ਉਹਦੇ ਕਰਕੇ ਜਗ੍ਹਾ ਜਗ੍ਹਾ ਪਾਣੀ ਖੜ੍ਹਾ ਵਾ ਜੀ, ਜਿਹਦੇ ਕਰਕੇ ਡੇਂਗੂ ਵੀ ਫੈਲ ਰਿਹਾ। ਹੁਣ ਤੁਸੀਂ ਕਲੀਨਿਕ ਜਿੰਨੇ ਵੀ ਮਰਜ਼ੀ ਜਾ ਕੇ ਦੇਖ ਲਓ, ਸਾਰਿਆਂ ਦੇ ਵਿੱਚ ਅੱਠ ਅੱਠ ਦਸ ਦਸ ਬੰਦੇ ਗਲੂਕੋਸ ਲਵਾ ਰਹੇ ਆ। ਅਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵਾਂ ਕਿ ਇੱਕ ਵਾਰੀ ਇੱਥੇ ਚੱਕਰ ਲਾਇਆ ਜਾਏ। ਐਮ ਐਲ ਏ ਸਾਹਿਬ ਡਾਕਟਰ ਜਸਬੀਰ ਸੰਧੂ ਜੀ, ਜਿਨ੍ਹਾਂ ਨੇ ਵੋਟਾਂ ਦੇ ਵਿੱਚ ਮਤਲਬ ਕਿ ਇੱਥੇ ਦਰਸ਼ਨ ਦਿੱਤੇ ਸੀ ਅਤੇ ਉਸ ਤੋਂ ਬਾਅਦ ਅੱਜ ਸਾਢੇ ਤਿੰਨ ਸਾਲ ਹੋ ਗਏ, ਕਦੀ ਨਹੀਂ ਆਏ। ਮੈਂ ਕਰਾਟੇ ਕੋਚ ਰਜੀਵ ਅਰੋੜਾ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਵਾਂ ਕਿ ਮੇਰਾ ਸਟੂਡੈਂਟ ਲਵ ਬਬੋਰੀਆ ਅਤੇ ਮੈਂ ਜਦੋਂ ਉਹਨਾਂ ਨੂੰ ਜਿਤਾਉਣਾ ਸੀ ਤਾਂ ਪੂਰੀ ਉਹਨਾਂ ਦੇ ਨਾਲ ਰਹੇ ਸੀ, ਲੇਕਿਨ ਉਸ ਤੋਂ ਬਾਅਦ ਸਾਡੀ ਕਲੋਨੀ ਨਹੀਂ ਆਏ।